ਉਹ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ। ਅਸੀਂ ਤਾਂ ਢਾਬਾ ਚਲਾਉਂਦੇ ਸੀ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਅਸੀਂ ਲੁਧਿਆਣੇ ਤੋਂ ਪਿੰਡ ਹਸਨਪੁਰ ਤੋਂ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਇੱਕ ਛੋਟੇ ਜਿਹੇ ਸੇਵਾਦਾਰ ਆ। ਸਾਨੂੰ ਗੁਰੂ ਸਾਹਿਬ ਨੇ ਪਿਛਲੇ 10 ਸਾਲਾਂ ਤੋਂ ਸੇਵਾ ਬਖਸ਼ੀ ਆ। ਅੱਜ ਸਾਡੇ ਪਰਿਵਾਰ ਦੇ ਵਿੱਚ ਕਰੀਬ 1000 ਮੈਂਬਰ ਆ ਅਸੀਂ, ਜਿਹਦੇ ਵਿੱਚ ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਸਾਡੀਆਂ ਬੱਚੀਆਂ, ਸਾਡੇ ਬਾਪੂ ਬਜ਼ੁਰਗ, ਸਾਡੇ ਨੌਜਵਾਨ ਵੀਰ, ਸਾਡੇ ਬੱਚੇ, ਅਸੀਂ ਸਾਰੇ ਇੱਕ ਛੱਤ ਹੇਠ ਰਹਿ ਕੇ ਆਪਣਾ ਇੱਕ ਖੁਸ਼ੀਆਂ ਭਰਿਆ ਜੀਵਨ ਬਤੀਤ ਕਰਦੇ ਹਾਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਓਟ ਆਸਰੇ ਸਦਕਾ, ਉਹ ਕਲਗੀਆਂ ਵਾਲੇ ਪਾਤਸ਼ਾਹ ਦੀ ਮਿਹਰ ਸਦਕਾ ਅੱਜ ਪਰਿਵਾਰ ਨੂੰ ਸਿਰ ਤੇ ਛੱਤ ਮਿਲੀ ਆ, ਤਨ ਤੇ ਕੱਪੜਾ ਔਰ ਖਾਣ ਨੂੰ ਚੰਗਾ ਪ੍ਰਸ਼ਾਦਾ ਪਾਣੀ ਮਿਲਦਾ। ਤੇ ਨਹੀਂ ਤਾਂ ਜਿਵੇਂ ਤੁਸੀਂ ਦੇਖਦੇ ਹੋ ਸਾਡੀਆਂ ਵੀਡੀਓ ਰਾਹੀਂ, ਤੇ ਬਹੁਤ ਸਾਰੇ ਬਾਪੂ, ਬਜ਼ੁਰਗ, ਵੀਰ, ਬੱਚੇ, ਭੈਣਾਂ ਨੂੰ ਸੜਕਾਂ ਤੇ ਬਿਨਾਂ ਤਨ ਤੇ ਕੱਪੜਿਆਂ ਦੇਖਦੇ ਆ, ਕਿਵੇਂ ਰੋਟੀ ਪਾਣੀ ਪ੍ਰਸ਼ਾਦੇ ਤੋਂ ਬਿਨਾਂ ਭੁੱਖ ਦੇ ਨਾਲ ਤਰਸਦਿਆਂ ਦੇਖਦੇ ਆ, ਕਿਵੇਂ ਕਿਸੇ ਦੇ ਕੀੜੇ ਪਏ, ਕੋਈ ਸੰਗਲਾਂ ਨਾਲ ਬੰਨ੍ਹਿਆ, ਕੋਈ ਗੁਲਾਮ ਬਣਾ ਕੇ ਰੱਖਿਆ, ਕੋਈ ਆਪਣਾ ਮਲ ਮੂਤਰ ਖਾਣ ਲਈ ਮਜਬੂਰ, ਆਪਣੇ ਘਰ 'ਚ, ਆਪਣੇ ਨਗਰ 'ਚ, ਆਪਣੇ ਧੀਆਂ ਪੁੱਤਾਂ, ਭੈਣ ਭਰਾਵਾਂ ਦੇ ਵਿੱਚ ਬੈਠਾ ਨਰਕ ਕੱਟ ਰਿਹਾ, ਤੁਸੀਂ ਦੇਖਦੇ ਹੋ। ਇਹ ਸਾਰੇ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਨੇ ਜਿਹੜੇ ਕਾਰਜ ਸਾਨੂੰ ਬਖਸ਼ੇ ਆ, ਸਾਡੀ ਨਾ ਤਾਂ ਔਕਾਤ ਸੀ ਸਮਾਜਿਕ ਤੌਰ ਤੇ, ਨਾ ਮਾਨਸਿਕ ਤੌਰ ਤੇ, ਨਾ ਸਰੀਰਕ ਤੌਰ ਤੇ, ਤੇ ਨਾ ਹੀ ਅਸੀਂ ਇੰਨੇ ਸਮਰੱਥ ਸੀ ਵੀ ਅਸੀਂ ਕਿਸੇ ਇੱਕ ਬੰਦੇ ਨੂੰ ਵੀ ਆਪਣੇ ਘਰ ਰੱਖ ਕੇ ਉਹਦਾ ਇਲਾਜ ਕਰਾਉਂਦੇ ਜਾਂ ਉਹਨੂੰ ਪ੍ਰਸ਼ਾਦਾ ਪਾਣੀ ਛਕਾਉਂਦੇ। ਉਹ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ। ਅਸੀਂ ਤਾਂ ਢਾਬਾ ਚਲਾਉਂਦੇ ਸੀ, ਪਰ ਜਦੋਂ ਆਪਾਂ ਸੱਜੇ ਮਨ ਨਾਲ ਕੋਈ ਵੀ ਕਿਰਤ ਕਰਦੇ ਆ, ਕੋਈ ਵੀ ਕੰਮ ਕਰਦੇ ਆ, ਤਾਂ ਵਾਹਿਗੁਰੂ ਆਪ ਬਾਂਹ ਫੜਦੇ ਨੇ ਸੱਚੇ ਪਾਤਸ਼ਾਹ। ਤੇ ਅਸੀਂ ਉਸ ਢਾਬੇ ਤੇ ਆਪਣੀ ਕਿਰਤ ਕਮਾਈ ਕਰਦੇ ਸੀ। ਜੇ ਕੋਈ ਲੋੜਵੰਦ ਆਉਂਦਾ, ਉਹਨੂੰ ਪ੍ਰਸ਼ਾਦਾ ਪਾਣੀ ਛਕਾ ਦਿੰਦੇ, ਤਾਂ ਗੁਰੂ ਸਾਹਿਬ ਨੇ ਸਾਡੇ ਤੇ ਕਿਰਪਾ ਕਰਕੇ ਸਾਨੂੰ ਸੇਵਾ ਬਖਸ਼ੀ। ਉੱਥੇ ਇੱਕ ਦਿਨ ਇੱਕ ਇਨਸਾਨ ਰੁੜ੍ਹਦਾ ਰੁੜ੍ਹਦਾ ਆਇਆ, ਉਹਨੂੰ ਅਧਰੰਗ ਹੋਇਆ ਹੋਇਆ ਸੀ। ਤੇ ਮੇਰੇ ਫਾਦਰ ਸਾਹਿਬ ਵੀ ਅਧਰੰਗ ਨਾਲ ਇਸ ਦੁਨੀਆ ਤੋਂ ਗਏ, 2 ਸਾਲ ਉਹ ਮੰਜੇ ਤੇ ਰਹੇ। ਤਾਂ ਮੈਨੂੰ ਇੰਜ ਲੱਗਿਆ ਜਿਵੇਂ ਮੇਰਾ ਬਾਪ ਅੱਜ ਫੇਰ ਸੜਕਾਂ ਤੇ ਰੁਲਣ ਲਈ ਮਜਬੂਰ ਹੋ ਗਿਆ। ਪਰ ਪਤਾ ਨਹੀਂ ਗੁਰੂ ਸਾਹਿਬ ਨੇ ਕਿਰਪਾ ਕਰਕੇ ਸਾਤੋਂ ਇਹ ਸੇਵਾ ਲੈਣੀ ਸੀ, ਸਾਡੇ ਮਨ 'ਚ ਇਹ ਵਿਚਾਰ ਪਾਏ। ਉਸ ਵੀਰ ਦਾ ਇਸ਼ਨਾਨ ਪਾਣੀ ਕਰਾਇਆ, ਉਹਦੀ ਵੀਡੀਓ ਫੋਟੋ ਖਿੱਚ ਕੇ ਪਾਤੀਆਂ ਫੇਸਬੁੱਕ ਤੇ, ਉਹਦਾ ਘਰ ਲੱਭ ਗਿਆ।
ਉਹਦਾ ਭਰਾ ਦੂਸਰੇ ਦਿਨ ਆਉਂਦਾ ਉਹਨੂੰ ਲੈਣ ਵਾਸਤੇ, ਪਰ ਜਦੋਂ ਉਹ ਆ ਕੇ ਦੇਖਦਾ ਵੀ ਇਹ ਲੈਟਰਿਨ ਬਾਥਰੂਮ ਵਿੱਚੇ ਹੀ ਕਰਦਾ, ਇਹ ਤਾਂ ਅਪਾਹਜ ਆ, ਵੀ ਇਹ ਆਪਣੇ ਆਪ ਨੂੰ ਸਾਂਭ ਨਹੀਂ ਸਕਦਾ, ਉਹ ਛੱਡ ਕੇ ਚਲਾ ਗਿਆ। ਉਹਦੀਆਂ ਬੜੀਆਂ ਮਿੰਨਤਾਂ ਵੀ ਕੀਤੀਆਂ, ਉਹਨੂੰ ਲਾਹਨਤਾਂ ਵੀ ਪਾਈਆਂ, ਪਰ ਉਹ ਇੱਕ ਵਾਰ ਵੀ ਪਿੱਛੇ ਮੁੜ ਕੇ ਨਹੀਂ ਉਹਨੇ ਦੇਖਿਆ। ਤੇ ਅੱਜ 10 ਸਾਲ ਹੋ ਗਏ ਉਸ ਵੀਰ ਨੂੰ ਸਾਡੇ ਕੋਲ ਰਹਿੰਦਿਆਂ, ਕਦੇ ਮਿਲਣ ਨਹੀਂ ਆਇਆ। ਤੇ ਉਸ ਬੰਦੇ ਨੇ ਆਪਣੀ ਜ਼ਿੰਮੇਵਾਰੀ ਛੱਡਤੀ ਤੇ ਸਾਨੂੰ ਵਾਹਿਗੁਰੂ ਜੀ ਨੇ ਉਹ ਜ਼ਿੰਮੇਵਾਰੀ ਦੇਤੀ। ਉਸ ਜ਼ਿੰਮੇਵਾਰੀ ਤੋਂ ਅੱਗੇ ਵਧਦਿਆਂ ਅੱਜ ਇਹ ਸ਼ੋਰੂਮ 'ਚ ਖੜ ਕੇ ਵੀ ਅਸੀਂ ਮਾਣ ਨਾਲ ਕਹਿ ਸਕਦੇ ਹਾਂ ਵੀ ਇਹ ਵੀ ਸਾਡੇ ਮਨੁੱਖਤਾ ਦੀ ਸੇਵਾ ਪਰਿਵਾਰ ਦਾ ਇੱਕ ਹਿੱਸਾ ਵਾ, ਕਿਉਂਕਿ ਦਿਓਲ ਵੀਰ ਉਹਨਾਂ ਦੀ ਟੀਮ ਨੇ ਹਮੇਸ਼ਾ ਉਹਨਾਂ ਬਾਪੂ ਬਜ਼ੁਰਗਾਂ ਨੂੰ, ਉਹਨਾਂ ਭੈਣਾਂ ਨੂੰ, ਵੀਰਾਂ ਨੂੰ, ਬੱਚਿਆਂ ਨੂੰ ਹਮੇਸ਼ਾ ਆਪਣੇ ਸਮਝ ਕੇ ਸਾਡੇ ਨਾਲ ਖੜ ਕੇ ਸੇਵਾ ਕੀਤੀ। ਤਾਂ ਫਿਰ ਉਹ 2016 ਤੋਂ ਸ਼ੁਰੂ ਹੋਈ ਸੇਵਾ ਇਸੇ ਤਰ੍ਹਾਂ ਅੱਗੇ ਦੀ ਅੱਗੇ ਇੱਕ ਹੋਰ, ਦੋ ਹੋਰ, ਚੱਲ ਹੋਰ ਕਰਦੇ ਕਰਦੇ ਅੱਜ ਸੁਪਨਿਆਂ ਦਾ ਘਰ ਬਣ ਗਿਆ। ਅੱਜ ਪਰਿਵਾਰ ਦੇ ਵਿੱਚ ਹਜ਼ਾਰਾਂ ਹੀ ਮੈਂਬਰ ਅਸੀਂ ਰਹਿੰਦੇ ਹਾਂ। 5000 ਤੋਂ ਵੱਧ ਮੈਂਬਰ ਆਪੋ ਆਪਣੇ ਘਰਾਂ ਨੂੰ ਜਾ ਚੁੱਕੇ ਆ, ਜਿਨ੍ਹਾਂ ਦੇ ਪਰਿਵਾਰਾਂ ਨੇ ਉਹਨਾਂ ਨੂੰ ਐਕਸੈਪਟ ਕਰ ਲਿਆ ਜਾਂ ਉਹ ਆਪਣੇ ਆਪ ਆਪਣੇ ਪੈਰਾਂ ਤੇ ਜਿਉਣ ਜੋਗੇ ਹੋ ਗਏ ਆ। ਤੇ ਇਸੇ ਤਰ੍ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ 'ਚ ਵੀ ਜਾ ਬਿਰਾਜੇ ਕਰੀਬ 700-750 ਮੈਂਬਰ, ਪਰ ਇਹ ਅਸੀਂ ਕਰ ਨਹੀਂ ਰਹੇ। ਇਹ ਹੋ ਰਿਹਾ, ਇਹ ਸਭ ਕਰਨ ਵਾਲਾ ਤਾਂ ਉੱਪਰ ਵਾਲਾ। ਆਪਾਂ ਇੱਕ ਕੋਸ਼ਿਸ਼ ਕਰ ਸਕਦੇ ਹਾਂ, ਆਪਾਂ ਆਪਣੇ ਸਰੀਰ ਦੀ ਸ਼ਮਤਾ ਮੁਤਾਬਕ, ਦਿਮਾਗ ਦੀ ਸ਼ਮਤਾ ਮੁਤਾਬਕ ਸੱਚੇ ਮਨ ਨਾਲ ਕੋਈ ਕੰਮ ਕਰ ਸਕਦੇ ਹਾਂ, ਪਰ ਉਹਨੂੰ ਫਲ ਲਾਉਣਾ ਉਹ ਅਕਾਲ ਪੁਰਖ ਵਾਹਿਗੁਰੂ ਜੀ ਦੇ ਹੱਥ ਵੱਸ।